ਦੀਪਕ ਜੀ, ਇੱਕ ਬਹੁਤ ਵੱਡੀ ਜਿਹੜੀ ਖਬਰ ਅੱਜ ਆ ਰਹੀ ਆ ਕਿ ਸੁਖਬੀਰ ਬਾਦਲ ਤੇ ਜਿਹੜੇ ਬਾਗੀ ਆਗੂ ਨੇ ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਜਾਣਾ ਜੀ।
ਬਿਲਕੁਲ ਜੀ, ਇਹ ਪੂਰੀ ਸੰਭਾਵਨਾ।
ਹਾਂ।
ਸੁਖਬੀਰ ਸਿੰਘ ਬਾਦਲ ਹੋਰੀ ਅੱਜ ਸ਼੍ਰੀ ਅਕਾਲ ਤਖਤ ਮੂਹਰੇ ਪੇਸ਼ ਹੋ ਗਏ ਨੇ।
ਹੂੰ।
ਆਪਾਂ ਕੱਲ ਜਦੋਂ ਕੋਰ ਕਮੇਟੀ ਭੰਗ ਕੀਤੀ ਗਈ ਸੀ, ਉਹਦੇ ਹਵਾਲੇ ਨਾਲ ਆਪਾਂ ਕੱਲ ਹੀ ਗੱਲ ਕਰ ਰਹੇ ਸੀ ਕਿ ਇਹ ਸੰਕੇਤ ਸਪਸ਼ਟ ਮਿਲ ਗਿਆ ਕਿ ਜਲਦੀ ਹੀ ਸੁਖਬੀਰ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਸਕਦੇ ਨੇ।
ਹੂੰ ਹੂੰ।
ਸੋ ਦਿਨ ਅੱਜ ਆਇਆ ਤੇ ਅੱਜ ਸੁਖਬੀਰ ਸਿੰਘ ਬਾਦਲ ਸਵੇਰੇ ਇੱਕ ਸਧਾਰਨ ਸਿੱਖ ਵਜੋਂ ਅਕਾਲ ਤਖਤ ਸਾਹਿਬ ਤੇ ਪਹੁੰਚੇ। ਉਹ ਤੋਂ ਪਹਿਲਾਂ ਉਹਨਾਂ ਨੇ ਦਰਬਾਰ ਸਾਹਿਬ ਮੱਥਾ ਟੇਕਿਆ, ਉਹ ਤੋਂ ਬਾਅਦ ਉਹ ਅਕਾਲ ਤਖਤ ਸਾਹਿਬ ਤੇ ਗਏ, ਗਿਆਨੀ ਰਘੁਵੀਰ ਸਿੰਘ ਹੋਰਾਂ ਨੂੰ, ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਰਾਂ ਨੂੰ ਇੱਕ ਬੰਦ ਲਿਫਾਫਾ ਸੌਂਪਿਆ।
ਹੂੰ ਹੂੰ।
ਹਾਂ, ਉਸ ਬੰਦ ਲਿਫਾਫੇ ਦੇ ਪਿੱਛੇ ਕੀ ਹੈ, ਇਹ ਅਜੇ ਸੱਚ ਸਾਹਮਣੇ ਆਉਣਾ।
ਜੀ।
ਲਿਫਾਫਾ ਹੁਣ ਪੰਜ ਸਿੰਘ ਸਾਹਿਬਾਨ ਖੋਲਣਗੇ, ਉਹ ਤੋਂ ਬਾਅਦ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਕੀ ਸੁਖਬੀਰ ਸਿੰਘ ਬਾਦਲ ਉਹਦੇ ਵਿੱਚ ਆਪਣਾ ਅਸਤੀਫਾ ਨਾਲ ਲੈ ਕੇ ਆਏ ਨੇ,
ਹੂੰ।
ਕੀ ਉਹ ਇਹ ਕਹਿਣਗੇ ਕਿ ਠੀਕ ਹੈ ਵੀ ਸਾਰਾ ਮਸਲਾ ਜੇ ਇਸੇ ਅਹੁਦੇ ਨੂੰ ਲੈ ਕੇ ਮੈਂ ਸਭ ਤੋਂ ਉੱਚ ਉੱਚ ਸਾਡੇ ਲਈ ਸਥਾਨ ਜੇ ਕੋਈ ਹੈਗਾ ਤਾਂ ਅਕਾਲ ਤਖਤ ਸਾਹਿਬ ਨੂੰ ਅਸੀਂ ਮੰਨਦੇ ਹਾਂ ਤੇ ਅਸੀਂ ਉਸ ਨੂੰ ਸਰਵਉੱਚ ਮੰਨਦੇ ਹਾਂ, ਆ ਆਪਣਾ ਮੈਂ ਅਸਤੀਫਾ ਰੱਖ ਰਿਹਾ। ਸੋ ਜਥੇਦਾਰ ਸਾਹਿਬਾਨ ਹੁਣ ਤੈਅ ਕਰਨ ਕਿ ਅਗਲੀ ਡੋਰ ਕਿਹਨੂੰ ਸੌਂਪਣੀ ਆ, ਜਾਂ ਸਰਬੱਤ ਖਾਲਸਾ ਬੁਲਾਉਣਾ ਜਾਂ ਸਮੁੱਚਾ ਅਕਾਲੀ ਦਲ ਦਾ ਇਜਲਾਸ ਬੁਲਾਉਣਾ, ਜੋ ਹੁਕਮ ਹੋਏਗਾ ਉਹਦੇ ਅਨੁਸਾਰ ਅੱਗੇ ਵਧਾਂਗੇ।
ਜੀ।
ਕੀ ਉਸ ਲਿਫਾਫੇ ਚੋਂ ਅਸਤੀਫਾ ਲੈ ਕੇ ਆਏ ਨੇ?
ਹੂੰ।
ਕਿ ਉਸ ਲਿਫਾਫੇ ਚੋਂ ਜਿਹੜੇ ਦੋਸ਼ ਚੰਦੂ ਮਾਜਰੇ ਹੋਰਾਂ ਨੇ ਇੱਕ ਜੁਲਾਈ ਨੂੰ ਉਹ ਆਪਣਾ ਮਾਫੀਨਾਮਾ ਦਿੰਦਿਆਂ ਲਾਏ ਸੀ, ਕੀ ਉਹਨਾਂ ਦੇ ਹਵਾਲੇ ਨਾਲ ਉਹ ਆਪਣਾ ਸਾਰੀ ਇਬਾਰਤ ਲੈ ਕੇ ਆਏ ਨੇ, ਜਿਹਦੀ ਗੱਲ ਆਪਾਂ ਲੰਮੇ ਸਮੇਂ ਕਰਦੇ ਆਏ ਹਾਂ ਕਿ ਸੁਖਬੀਰ ਬਾਦਲ ਹੋਰਾਂ ਤੋਂ ਪਹਿਲਾਂ ਇੱਕ ਜੁਲਾਈ ਨੂੰ ਚੰਦੂ ਮਾਜਰੇ ਹੋਰੀ, ਜਗੀਰ ਕੌਰ ਹੋਰੀ ਇੱਕ ਮਾਫੀਨਾਮਾ ਲੈ ਕੇ ਆਉਂਦੇ ਨੇ ਕਿ ਸਰਕਾਰ 'ਚ ਰਹਿੰਦੇ ਆ, ਅਕਾਲੀ ਭਾਜਪਾ ਵਾਲੀ ਜਾਂ ਪਾਰਟੀ 'ਚ ਰਹਿੰਦੇ ਆ, ਸਾਤੋਂ ਕੁਝ ਗਲਤੀਆਂ ਹੋਈਆਂ, ਗਲਤੀਆਂ ਚਾਰੇ ਮੰਨ ਕੇ ਗਏ ਨੇ, ਜਦੋਂ ਕੋਈ ਦਰਜਨਾਂ ਗਲਤੀਆਂ ਨੇ ਹੈ ਨਾ, ਉਹਦੇ ਵਿੱਚ ਉਹ ਡੇਰਾ ਸਿਰਸਾ ਮੁਖੀ ਵੱਲੋਂ ਗੁਰੂ ਸਾਹਿਬ ਦਾ ਸੁਭਾਗ ਰਚਨ ਦੇ ਹਵਾਲੇ ਨਾਲ ਜਿਹੜੀ ਕਾਰਵਾਈ ਤੋਂ ਪੈਰ ਪਿਛਾਂ ਖਿੱਚੇ, ਫਿਰ ਉਸ ਨੂੰ ਮਾਫੀ ਦਿਵਾਉਣ ਦੀ ਕਾਰਵਾਈ ਕੀਤੀ ਹੈ ਨਾ, ਫਿਰ ਬੇਅਦਬੀ ਕਾਂਡ ਦੇ ਮਾਮਲਿਆਂ ਦੇ ਵਿੱਚ ਇਨਸਾਫ ਦਿਵਾਉਣ ਦੀ ਲੜਾਈ ਨਹੀਂ ਲੜ ਸਕੇ, ਫਿਰ ਸੁਮੇਧ ਸੈਣੀ ਵਰਗੇ ਨੂੰ ਡੀਜੀਪੀ ਲਾਇਆ।
ਜੀ। ਹੂੰ। ਹੂੰ। ਜੀ।
ਇਹ ਚਾਰ ਕੁ ਗੱਲਾਂ ਦਾ ਹੀ ਹਵਾਲਾ ਦਿੱਤਾ ਉਹਨਾਂ ਨੇ ਵੀ।
ਹੂੰ।
ਸੋ ਉਸ ਮਾਫੀਨਾਮੇ 'ਚ ਆਪਾਂ ਗੱਲ ਕਰਦੇ ਸੀ, ਮਾਫੀਨਾਮਾ ਘੱਟੋ ਸ਼ਿਕਾਇਤ ਪੱਤਰ ਵੱਧ ਸੀ, ਜਿਹਦੇ ਵਿੱਚ ਸੁਖਬੀਰ ਬਾਦਲ ਨੂੰ ਉਹ ਖੁੱਲ੍ਹ ਕੇ ਕਟਹਿਰੇ 'ਚ ਖੜਾ ਕਰ ਰਹੇ ਸੀ।
ਜੀ।
ਸੋ ਹੁਣ ਸੁਖਬੀਰ ਬਾਦਲ ਕੀ ਉਹਨਾਂ ਦੇ ਸਵਾਲਾਂ ਦਾ ਜਵਾਬ ਲੈ ਕੇ ਆਏ ਨੇ? ਕੀ ਸੁਖਬੀਰ ਬਾਦਲ ਉਹਨਾਂ ਵਾਂਗੇ ਲਿਪਿਆ ਪੋਚਿਆ ਜਾਂ ਇੱਕ ਮਾਫੀਨਾਮਾ ਲੈ ਕੇ ਆਏ ਨੇ?
ਹੂੰ।
ਕੀ ਸੁਖਬੀਰ ਬਾਦਲ ਇਹ ਦਮ ਰੱਖਣਗੇ ਕਿ ਉਹ ਸਾਰੀ ਘਟਨਾਕ੍ਰਮ ਨੂੰ ਉਹ ਇਸ ਚਿੱਠੀ ਦੇ ਵਿੱਚ ਪਾ ਕੇ ਲੈ ਆਏ ਹੋਣ ਤੇ ਜਥੇਦਾਰ ਸਾਹਿਬ ਮੂਹਰੇ ਰੱਖਣ ਕਿ ਇਹ ਘਟਨਾ ਐਵੇਂ ਵਾਪਰੀ ਜੀ, ਇਸ ਘਟਨਾ ਦੇ ਪਿੱਛੇ ਸਰਕਾਰ ਜ਼ਿੰਮੇਵਾਰ ਸੀ, ਇਸ ਘਟਨਾ ਪਿੱਛੇ ਅਫਸਰ ਜ਼ਿੰਮੇਵਾਰ ਸੀ, ਇਸ ਘਟਨਾ ਪਿੱਛੇ ਮੇਰੇ ਹੁਕਮ ਜ਼ਿੰਮੇਵਾਰ ਸੀ, ਇਸ ਘਟਨਾ ਪਿੱਛੇ ਉਹਨਾਂ ਵਿਰੋਧੀ ਧਿਰਾਂ ਦੇ ਲੀਡਰਾਂ ਚੋਂ ਕਿਹਨਾਂ ਦੀ ਹਾਮੀ ਸੀ, ਮੇਰੇ ਨਾਲ ਖੜਿਆਂ ਚੋਂ ਕਿਹਨਾਂ ਦੀ ਹਾਮੀ ਸੀ?
ਹੂੰ।
ਕੀ ਉਹ ਪੂਰੀ ਕਹਾਣੀ ਹੋਏਗੀ?
ਜੀ।
ਕੀ ਸੁਖਬੀਰ ਬਾਦਲ ਇਹਦੇ ਵਿੱਚ ਇਹ ਗੁਨਾਹ ਨੂੰ ਕਬੂਲ ਕਰਦਿਆਂ ਹੋਇਆਂ ਹੈ ਮਤਲਬ ਇਹ ਆਪਣੀ ਪਾਰਟੀ ਤੋਂ ਲਾਂਭੇ ਹੋ ਕੇ ਨਵੀਂ ਚੋਣ ਦੇ ਲਈ ਪਹਿਲ ਕਦਮੀ ਕਰ ਸਕਦੇ ਨੇ?
ਹੂੰ।
ਦੱਸਣ ਵਾਲੇ ਦੱਸਦੇ ਆ ਵਿਜੇ ਜੀ ਕਿ ਸੁਖਬੀਰ ਬਾਦਲ ਨੂੰ ਇਹ ਸਲਾਹ ਦਿੱਤੀ ਗਈ ਸੀ ਕਿ ਅੱਜ ਅਹੁਦਾ ਛੱਡ ਕੇ ਜਾਓ,
ਹੂੰ ਹੂੰ।
ਤੇ ਹੁਣ ਪਤਾ ਨਹੀਂ ਸਲਾਹਕਾਰ ਨਹੀਂ ਅਸਤੀਫਾ ਦਿਵਾਉਣ ਦੇ ਰਹੇ ਜਾਂ ਸੁਖਬੀਰ ਬਾਦਲ ਨਹੀਂ ਅਸਤੀਫਾ ਦੇਣਾ ਚਾਹੁੰਦੇ। ਕੋਰ ਕਮੇਟੀ ਭੰਗ ਕੀਤੀ ਤੇ ਨਾਲ ਇਹ ਵੀ ਕਹਿਤਾ ਕਿ ਅਧਿਕਾਰ ਅਜੇ ਵੀ ਅਸੀਂ ਸਾਰੇ ਸੁਖਬੀਰ ਨੂੰ ਦਿੰਦੇ ਹਾਂ। ਸੋ ਅਧਿਕਾਰ ਸੁਖਬੀਰ ਨੇ ਰੱਖ ਵੀ ਲਏ, ਮੋੜ ਕੇ ਨਹੀਂ ਕਿਹਾ ਕਿ ਨਹੀਂ ਮੈਨੂੰ ਹੁਣ ਅਧਿਕਾਰਾਂ ਦੀ ਲੋੜ ਨਹੀਂ, ਮੈਂ ਤਾਂ ਇੱਕ ਸਧਾਰਨ ਸਿੱਖ ਵਜੋਂ, ਅਕਾਲੀ ਦਲ ਦੇ ਵਰਕਰ ਵਜੋਂ ਜਾ ਰਿਹਾ, ਜੋ ਫੈਸਲਾ ਹੋਊਗਾ।
ਹੂੰ
ਇਹ ਚਰਚਾ ਤੁਰੀ ਸੀ ਕਿ ਹੋ ਸਕਦਾ ਕਾਰਜਕਾਰੀ ਪ੍ਰਧਾਨ ਫਿਰ ਧਾਮੀ ਹੋਰਾਂ ਨੂੰ ਲਾ ਕੇ ਕਿਹਾ ਜਾਵੇ ਕਿ ਹੁਣ ਤੁਸੀਂ ਨਵਾਂ ਸੰਗਠਨ ਖੜਾ ਕਰੋ, ਪਰ ਉਸ ਮਾਮਲੇ ਨੂੰ ਫਿਲਹਾਲ ਠੰਡਾ ਵੀ ਪਾਤਾ ਤੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਤੋਂ ਪਹਿਲਾਂ ਕੋਰ ਕਮੇਟੀ ਭੰਗ ਕਰਕੇ ਉਹ ਬਾਗੀਆਂ ਨੂੰ ਦੂਰ ਕਰਕੇ ਇਹ ਵੀ ਸੰਕੇਤ ਦਿੱਤਾ ਕਿ ਮੈਂ ਉਹਨਾਂ ਨੂੰ ਨਾਲ ਨਹੀਂ ਰੱਖਣਾ ਚਾਹੁੰਦਾ।
ਹੂੰ ਜੀ। ਹੂੰ ਜੀ।
ਸੋ ਇਸ ਲਈ ਹੁਣ ਸਾਰੀ ਵਾਗਡੋਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੱਥ ਹੈ ਕਿ ਉਹ ਇਹ ਲਿਫਾਫਾ ਹੁਣ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ 'ਚ ਖੋਲਣਗੇ, ਕਿਉਂਕਿ ਅੱਜ ਸੁਖਬੀਰ ਬਾਦਲ ਜਦੋਂ ਆਏ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਅਕਾਲ ਤਖਤ ਸਾਹਿਬ ਤੇ ਗਏ, ਜਥੇਦਾਰ ਸਾਹਿਬ ਨੂੰ ਲਿਫਾਫਾ ਸੌਂਪਿਆ ਤਾਂ ਬਾਰਾਂ ਕੁ ਮਿੰਟ ਉਹਨਾਂ ਨੇ ਲਾਏ, ਬਾਰਾਂ ਤੇਰਾਂ ਮਿੰਟ ਇਹ ਸਾਰੀ ਕਾਰਵਾਈ ਲਾਈ।
ਹੂੰ ਹੂੰ
ਉਹ ਤੋਂ ਬਾਅਦ ਮੀਡੀਆ ਮਗਰ ਭੱਜਦਾ ਰਿਹਾ, ਮੀਡੀਆ ਘੇਰਦਾ ਰਿਹਾ, ਪਰ ਸੁਖਬੀਰ ਬਾਦਲ ਨੇ ਮੀਡੀਆ ਨੂੰ ਬਿਆਨ ਨਹੀਂ ਦਿੱਤਾ, ਗੱਡੀ 'ਚ ਬੈਠੇ ਤੇ ਰਵਾਨਗੀ ਪਾ ਗਏ।
ਜੀ।
ਹਾਂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਨਾਲ ਗਏ ਸੀ, ਉਹਨਾਂ ਨੇ ਆਪਣਾ ਵੀ ਸਪਸ਼ਟੀਕਰਨ ਸੌਂਪਿਆ, ਕਿਉਂਕਿ ਇਹ ਜਿਹੜੀ ਜਗੀਰ ਕੌਰ ਹੋਰੀ, ਚੰਦੂ ਮਾਜਰੇ ਹੋਰੀ ਦੇ ਕੇ ਗਏ ਸੀ ਮਾਫੀਨਾਮਾ, ਉਹਦੇ ਵਿੱਚ ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਕਟਹਿਰੇ 'ਚ ਲਿਆਂਦਾ ਸੀ ਕਿ ਬਾਬਾ ਨੂੰ ਡੇਰਾ ਸਿਰਸਾ ਮੁਖੀ ਨੂੰ ਜਿਹੜਾ ਮਾਫੀ ਦਿੱਤੀ ਗਈ ਹੈ ਨਾ, ਉਹਦੇ ਵਿੱਚ ਨੱਬੇ ਲੱਖ ਦੇ ਇਸ਼ਤਿਹਾਰ ਸ਼੍ਰੋਮਣੀ ਕਮੇਟੀ ਦੇ ਖਾਤਿਆਂ ਚੋਂ ਗੋਲਕ ਚੋਂ ਅਕਾਲੀ ਦਲ ਨੇ ਜਾਰੀ ਕਰਾਏ ਸੀ ਕਿ ਇਹਨੂੰ ਮਾਫ ਕੀਤਾ ਗਿਆ ਉਹਦੇ ਇਸ਼ਤਿਹਾਰਬਾਜ਼ੀ।
ਹੂੰ ਹੂੰ
ਸੋ ਉਹਨਾਂ ਨੇ ਨੱਬੇ ਲੱਖ ਦਾ ਹਿਸਾਬ ਵੀ ਦੇਣਾ ਸੀ, ਉਹਦਾ ਜਵਾਬ ਵੀ ਦੇਣਾ ਸੀ, ਉਹਨਾਂ ਨੇ ਵੀ ਸਪਸ਼ਟੀਕਰਨ ਸੌਂਪਿਆ।
ਜੀ।
ਪਰ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਨੇ, ਉਹਨਾਂ ਨੇ ਕਿਹਾ ਕਿ ਬਿਲਕੁਲ ਸਾਨੂੰ ਐਸਜੀਪੀਸੀ ਦਾ ਸਪਸ਼ਟੀਕਰਨ ਆ ਗਿਆ, ਸਾਨੂੰ ਸੁਖਬੀਰ ਬਾਦਲ ਦਾ ਬੰਦ ਲਿਫਾਫਾ ਮਿਲ ਗਿਆ, ਅਸੀਂ ਹੁਣ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਕਰਾਂਗੇ, ਉਹਦੇ ਵਿੱਚ ਇਸ ਨੂੰ ਖੋਲਾਂਗੇ, ਵਿਚਾਰਾਂਗੇ ਔਰ ਇਹ ਸਾਰੇ ਵਿਚਾਰ ਤੋਂ ਬਾਅਦ ਫੈਸਲਾ ਲਵਾਂਗੇ ਕਾਰਵਾਈ ਕੀ ਕਰਨੀ ਹੈ। ਪਰ ਜਿਹੜੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਸਮਝਦੇ ਨੇ, ਸਿੰਘ ਸਾਹਿਬਾਨਾਂ ਦੀ ਕਾਰਵਾਈ ਕਿਸ ਤਰ੍ਹਾਂ ਅੱਗੇ ਵਧਦੀ ਹੈ ਉਹਨੂੰ ਜਾਣਦੇ ਨੇ, ਮੇਰੀ ਉਹਨਾਂ ਨਾਲ ਅੱਜ ਦਿਨ ਭਰ ਗੱਲ ਹੁੰਦੀ ਰਹੀ।
ਹੂੰ
ਉਹਨਾਂ ਨੇ ਸਪਸ਼ਟ ਕਿਹਾ ਕਿ ਇਹ ਸਾਰੀ ਕਾਰਵਾਈ ਦੇ ਵਿੱਚ ਇੱਕ ਧਿਰ ਆਪਣੇ ਗੁਨਾਹ ਮੰਨ ਕੇ ਗਈ ਹੈ ਤੇ ਆਪਣੇ ਨਾਲ ਦੇ ਸਾਥੀ ਧਿਰ ਨੂੰ ਗੁਨਾਹਾਂ ਦੇ ਕਟਹਿਰੇ 'ਚ ਖੜਾ ਕਰਕੇ ਗਈ ਹੈ, ਔਰ ਜਿਹਦੀ ਧਿਰ ਨੂੰ ਕਰਕੇ ਗਈ ਹੈ ਉਹ ਕਈ ਵਾਰ ਜਨਤਕ ਤੌਰ ਤੇ ਕਹਿ ਚੁੱਕੇ ਕਿ ਸਾਡੇ ਤੋਂ ਗੁਨਾਹ ਹੋਈ ਜੀ, ਮਾਫ ਕੀਤਾ ਜਾਵੇ, ਭੁੱਲ 'ਚ ਹੋ ਗਈ, ਗਲਤੀ 'ਚ ਹੋ ਗਈ, ਅਣਜਾਣੇ 'ਚ ਹੋ ਗਈ।
ਹੂੰ ਹੂੰ
ਸੋ ਹੁਣ ਅਣਜਾਣਪਣਾ, ਸਹੀਪਣਾ, ਸੱਚਪਣਾ ਨਾਲ ਲੈ ਕੇ ਆਉਂਦਾ ਕਿ ਨਹੀਂ, ਪਰ ਕਹਿੰਦੇ ਇਹਦਾ ਮਤਲਬ ਇਹ ਤਾਂ ਹੈ ਨਾ ਕਿ ਗੁਨਾਹ ਤਾਂ ਹੋਏ ਨੇ ਕੁਛ।
ਹੂੰ
ਸੋ ਇਸ ਲਈ ਕਹਿੰਦੇ ਕਿ ਤੈਅ ਹੈ ਕਿ ਸਿੰਘ ਸਾਹਿਬਾਨ ਇਸ ਲਿਫਾਫੇ ਨੂੰ ਵਾਚਣ ਤੋਂ ਬਾਅਦ ਹੋ ਸਕੇ ਸੁਖਬੀਰ ਬਾਦਲ ਨੂੰ ਤੇ ਉਹਦੇ ਸਾਥੀਆਂ ਨੂੰ ਤਨਖਾਹੀਆ ਕਰਾਰ ਦੇਣ, ਪਰ ਬਚ ਜਗੀਰ ਕੌਰ, ਚੰਦੂ ਮਾਜਰਾ, ਢੀਂਡਸਾ ਹੈ ਉਹ ਸਾਰੀ ਧਿਰ ਵੀ ਨਹੀਂ ਸਕਦੀ ਕਹਿੰਦੇ ਹੈ।
ਹੂੰ
ਉਹ ਇਸ ਲਈ ਇਹਨਾਂ ਸਾਰੀ ਧਿਰਾਂ ਨੂੰ ਤਨਖਾਹੀਆ ਕਰਾਰ ਦੇ ਕੇ ਧਾਰਮਿਕ ਸਜ਼ਾ ਸੇਵਾ ਕਰਨ ਦੀ ਹਦਾਇਤ ਕੀਤੀ ਜਾ ਸਕਦੀ ਆ।
ਤੇ ਉਸ ਤੋਂ ਬਾਅਦ ਅਗਲਾ ਹੁਕਮ ਕੀ ਹੋਏਗਾ ਅਕਾਲੀ ਦਲ ਨੂੰ ਲੈ ਕੇ, ਸਭ ਦੀ ਨਜ਼ਰ ਇਸ ਗੱਲ ਤੇ, ਕਿਉਂਕਿ Punjab 'ਚ ਖੁੰਬਾਂ ਵਾਂਗ ਖੇਤਰੀ ਪਾਰਟੀਆਂ ਜਨਮ ਰਹੀਆਂ।
ਜੀ ਜੀ। ਹੂੰ
ਉਧਰ ਕਹਿੰਦੇ ਅੰਮ੍ਰਿਤਪਾਲ ਦੇ ਨਾਂ ਤੇ ਖੇਤਰੀ ਪਾਰਟੀ ਤਿਆਰੀ ਆ, ਸਰਬਜੀਤ ਸਿੰਘ ਖਾਲਸਾ ਕਹਿੰਦਾ ਮੈਂ ਤਿਆਰ ਹਾਂ, ਭਾਈ ਜਸਵੀਰ ਸਿੰਘ ਰੋਡੇ ਕਹਿੰਦੇ ਆਪਾਂ ਤਾਂ ਬਣਾ ਹੀ ਲਈ ਹੈ ਨਾ, ਦੋ ਤਿੰਨ ਹੋਰ ਗਰੁੱਪ ਮੀਟਿੰਗਾਂ ਕਰੀ ਜਾਂਦੇ ਨੇ, ਹੈ ਨਾ।
ਹੂੰ
ਤੋ ਇਹ ਸਾਰੇ ਵਰਤਾਰੇ ਦੇ ਵਿੱਚ ਅਕਾਲੀ ਦਲ ਦਾ ਹੁਣ ਸਰੂਪ ਕੀ ਹੋਏਗਾ, ਰੂਪ ਕੀ ਹੋਏਗਾ, ਉਹਦੀ ਅਗਵਾਈ ਕੌਣ ਕਰੇਗਾ, ਕੀ ਫੈਸਲਾ ਹੋਏਗਾ, ਸਭ ਦੀ ਨਜ਼ਰ ਉਹਦੇ ਤੇ ਹੈ।
ਜੀ।
ਸੋ ਹੁਣ ਇਹ ਦੇਖਣ ਵਾਲੀ ਗੱਲ ਹੋਏਗੀ।
ਹੂੰ ਦੀਪਕ ਜੀ, ਇਹ ਦੱਸਿਓ, ਜਿਹੜਾ ਸ਼ੰਭੂ ਬਾਰਡਰ ਹੈ ਜੀ, ਕਹਿੰਦੇ ਅਜੇ ਨਹੀਂ ਖੁੱਲ੍ਹਣ ਵਾਲਾ, ਸੋ Delhi ਦੂਰ ਹੈ ਅਜੇ ਕਿਸਾਨਾਂ ਵਾਸਤੇ ਜਿਹੜੇ ਕਿ ਉੱਥੇ ਪ੍ਰੋਟੈਸਟ ਕਰ ਰਹੇ ਨੇ, ਸੋ ਅੱਗੇ ਰਾਹ ਨਹੀਂ ਖੁੱਲ੍ਹਣਾ ਅਜੇ।
ਬਿਲਕੁਲ ਜੀ, ਆਪਾਂ ਇਹਦੇ ਬਾਰੇ ਲਗਾਤਾਰ ਗੱਲ ਕਰਦੇ ਆ ਰਹੇ ਹਾਂ ਕਿ ਤੇਰਾਂ ਫਰਵਰੀ ਤੋਂ ਲਗਭਗ ਮਾਰਚ, ਅਪ੍ਰੈਲ, ਮਈ, ਜੂਨ, ਅੱਜ ਜੁਲਾਈ ਪੰਜਵਾਂ ਮਹੀਨਾ, ਸੋ ਪੰਜ ਮਹੀਨੇ ਕਿਸਾਨ ਜਥੇਬੰਦੀਆਂ ਦੀ ਅਗਵਾਈ 'ਚ ਉੱਥੇ ਕਿਸਾਨਾਂ ਨੂੰ ਬੈਠਿਆਂ ਹੋ ਗਏ।
ਹੂੰ ਹੂੰ
ਪਰ ਉਹ ਸਭ ਦੇ ਬਾਵਜੂਦ ਅਜੇ ਵੀ Haryana ਸਰਕਾਰ ਉਹ ਬਾਰਡਰ ਖੋਲ੍ਹਣ ਲਈ ਤਿਆਰ ਨਹੀਂ ਸੀ। ਸੋ ਇੱਕ ਧਿਰ ਕਿਸਾਨਾਂ ਦੇ ਹਵਾਲੇ ਨਾਲ ਨਾ ਸੀ, ਆਵਾਮ ਦੇ ਹਵਾਲੇ ਨਾਲ ਸੀ, ਲੋਕਾਂ ਦੀ ਮੁਸ਼ਕਲਾਂ ਦੇ ਹਵਾਲੇ ਨਾਲ ਸੀ, ਅਦਾਲਤ ਗਈ ਕਿ ਬਾਰਡਰ ਖੋਲ੍ਹਿਆ ਜਾਵੇ।
ਹੂੰ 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 ਹੂੰ
ਉਸ ਪਟੀਸ਼ਨ ਤੇ ਸੁਣਵਾਈ ਹੁੰਦਿਆਂ ਹਾਈ ਕੋਰਟ ਨੇ ਸਖਤ ਹਦਾਇਤ ਕੀਤੀ ਕਿ ਇੱਕ ਹਫ਼ਤੇ 'ਚ ਲਾਂਘਾ ਖੋਲ੍ਹੋ।
ਹੂੰ ਹੂੰ
ਪਰ Haryana ਸਰਕਾਰ ਨੇ ਹਾਈ ਕੋਰਟ ਦੇ ਫੈਸਲੇ ਨੂੰ ਮੰਨਣ ਦੀ ਬਜਾਏ ਸੁਪਰੀਮ ਕੋਰਟ ਦਾ ਰੁਖ ਕੀਤਾ, ਜਦੋਂ ਕਿ ਸੁਪਰੀਮ ਕੋਰਟ ਪਿਛਲੇ ਦਿਨੀ ਝਾੜਾਂ ਪਾ ਚੁੱਕੀ ਸੀ ਸਰਕਾਰ ਨੂੰ।
ਹੂੰ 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 ਹੂੰ
ਪਰ ਇਸ ਹਾਈ ਕੋਰਟ ਦੇ ਫੈਸਲੇ ਨੂੰ ਚੈਲੰਜ ਕਰਨ ਵਾਲਾ ਜਦੋਂ ਪਟੀਸ਼ਨ ਪਈ ਤਾਂ ਉਹਦੇ ਪਰ ਮਾਨਯੋਗ ਸੁਪਰੀਮ ਕੋਰਟ ਨੇ ਅੱਜ ਵਿਸਥਾਰਤ ਚਰਚਾ ਕਰਦਿਆਂ Punjab ਸਰਕਾਰ ਨੂੰ ਵੀ ਸਵਾਲਾਂ ਦੇ ਘੇਰੇ 'ਚ ਲਿਆਂਦਾ, ਹਰਿਆਣੇ ਨੂੰ ਵੀ ਝਾੜਾਂ ਮਾਰੀਆਂ ਤੇ ਨਾਲ ਦੀ ਨਾਲ ਇੱਕ ਸਲਾਹ ਵੀ ਦੇਤੀ।
ਹੂੰ ਹੂੰ
ਉਹਨਾਂ ਨੇ ਬਕਾਇਦਾ ਤੌਰ ਤੇ ਕਿਹਾ ਕਿ ਭਾਈ ਤੁਸੀਂ ਲਾਂਘਾ ਖੋਲ੍ਹਣਾ ਕਿ ਨਹੀਂ, ਇਹ ਨੈਸ਼ਨਲ ਹਾਈਵੇ ਕਦੋਂ ਤੱਕ ਰੋਕੀ ਰੱਖੋਗੇ, ਕਿਉਂ ਰੋਕੀ ਰੱਖੋਗੇ, ਜੇ ਖੋਲ੍ਹਣਾ ਉਹਦੀ ਕੋਈ ਤਜਵੀਜ਼ ਬਣਾਈ ਹੈ, ਹੈਨਾ?
ਹੂੰ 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 ਹੂੰ
ਤੇ ਕਿਸਾਨ ਜੇ ਬੈਠੇ ਨੇ, ਤੁਸੀਂ ਉਹਨਾਂ ਨਾਲ ਕੋਈ ਰਾਬਤਾ ਕੀਤਾ, ਕੋਈ ਗੱਲਬਾਤ ਕੀਤੀ ਹੈ, ਕਦੇ ਕਦੇ ਉਹਨਾਂ ਦੇ ਮਸਲਾ ਸੁਣਿਆ?
ਹੂੰ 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 ਜੀ।
ਇਹ ਸਾਰੇ ਮਸਲਿਆਂ ਤੇ ਉਹਨਾਂ ਨੇ Haryana ਸਰਕਾਰ ਨੂੰ ਨਾਲ ਉਹਨਾਂ ਨੇ ਇਹ ਵੀ ਪੁੱਛਿਆ ਕਿ ਠੀਕ ਹੈ, ਤੁਸੀਂ ਕੋਈ ਕਮੇਟੀ ਬਣਾ ਸਕਦੇ ਹੋ, ਮੇਰੀ ਸਲਾਹ ਇੱਕ ਇੱਕ ਕਮੇਟੀ ਬਣਾਓ ਜਿਹੜੀ ਕਿਸਾਨਾਂ ਨੂੰ ਵੀ ਪ੍ਰਵਾਨ ਹੋਵੇ ਤੇ ਜਿਹੜੀ ਸਰਕਾਰ ਨੂੰ ਵੀ ਲੱਗੇ ਕਿ ਸਹੀ ਹੈ।
ਹੂੰ
ਕਹਿੰਦੇ ਜੇ ਹੁਣ ਮੰਤਰੀਆਂ ਮੰਤਰੀਆਂ ਨੂੰ ਬਣਾ ਕੇ ਕਮੇਟੀ ਭੇਜੋਗੇ ਤਾਂ ਕਿਸਾਨਾਂ ਨੇ ਭਰੋਸਾ ਨਹੀਂ ਕਰਨਾ ਕਿ ਤਾਂ ਸਰਕਾਰ ਦੀ ਬੋਲੀ ਬੋਲਣਗੇ।
ਹੂੰ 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 ਹੂੰ
ਇਸ ਲਈ ਕੋਈ ਅਜਿਹੇ ਬੰਦੇ ਤੁਹਾਡੇ ਕੋਲ ਹੈਗੇ ਨੇ?
ਜੀ।
ਸੋ ਇੱਕ ਹਫ਼ਤੇ ਦਾ ਹੁਣ ਸਮਾਂ ਦਿੱਤਾ ਮਾਨਯੋਗ ਸੁਪਰੀਮ ਕੋਰਟ ਨੇ, Punjab ਸਰਕਾਰ ਨੂੰ ਵੀ ਕਿਹਾ, Haryana ਸਰਕਾਰ ਨੂੰ ਵੀ ਕਿਹਾ ਕਿ ਕੁਝ ਅਜਿਹੇ ਨੁਮਾਇੰਦੇ ਲਿਆਓ ਜਿਹੜੇ ਸਾਂਝੇ ਤੌਰ ਤੇ ਕਮੇਟੀ ਬਣੇ, ਜਿਹੜੀ ਕਿਸਾਨਾਂ ਨਾਲ ਰਾਬਤਾ ਕਰੇ, ਵਿਚਾਰ ਕਰੇ, ਤਾਂ ਕਿ ਇਸ ਮਸਲੇ ਦਾ ਕੋਈ ਹੱਲ ਕੱਢਿਆ ਜਾਵੇ।
ਹੂੰ ਹੂੰ
ਹੈਂ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਮਸਲੇ ਤੇ Haryana ਸਰਕਾਰ ਦਾ ਹੁਣ ਕੀ ਰੁਖ ਰਹਿੰਦਾ। ਪਰ ਅਜੇ ਮਾਮਲੇ ਦੀ ਸੁਣਵਾਈ ਚੱਲ ਰਹੀ ਹੈ।
ਜੀ।
ਪਟੀਸ਼ਨ ਕਰਤਾ ਤੇ ਕਿ ਜਿਵੇਂ ਹਾਈ ਕੋਰਟ ਨੇ ਫੈਸਲਾ ਸੁਣਾਇਆ ਸੀ ਕਿ ਰਾਹ ਖੋਲੋ, ਉਸੇ ਤਰ੍ਹਾਂ ਦਾ ਉਹਨੂੰ ਲੱਗਦਾ ਕਿ ਸੁਪਰੀਮ ਕੋਰਟ ਫੈਸਲਾ ਸੁਣਾਏਗੀ। ਪਰ ਅੱਜ ਸੁਪਰੀਮ ਕੋਰਟ ਨੇ ਕਹਿਤਾ ਕਿ ਫਿਲਹਾਲ ਸ਼ੰਭੂ ਬਾਰਡਰ ਨਹੀਂ ਖੁੱਲਣ ਜਾ ਰਿਹਾ, ਜਿਸ ਸਥਿਤੀ 'ਚ ਉਸ ਸਥਿਤੀ 'ਚ ਰੱਖੋ।
ਜੀ।
ਠੀਕ ਹੈ ਸੁਣਵਾਈ ਚੱਲ ਰਹੀ ਹੈ, ਉਸ ਸਥਿਤੀ 'ਚ ਰੱਖੋ। ਮਤਲਬ ਕਿ ਜਦੋਂ ਕਿ ਇੱਕ ਵਾਰ ਪਿਛਲੀ ਝਾੜਾਂ ਤੋਂ ਆਸ ਜਾਗੀ ਸੀ ਕਿ ਪਹਿਲੀ ਵਾਰ ਚ ਲੈ ਵੀ ਇੱਕ ਝਟਕੇ 'ਚ ਖੁੱਲ ਸਕਦਾ ਹੈ ਨਾ, ਪਰ ਅਜਿਹਾ ਨਹੀਂ ਹੋਣ ਜਾ ਰਿਹਾ।
ਹੂੰ।
ਸੋ ਫਿਲਹਾਲ ਅਜੇ Delhi ਦੂਰ ਹੈ, ਕਿਉਂਕਿ ਕਿਸਾਨ ਜਥੇਬੰਦੀਆਂ ਕਹਿ ਚੁੱਕੀਆਂ ਕਿ ਅਸੀਂ ਇਸ ਵਾਰ ਕੋਈ ਬੈਰੀਕੇਡਿੰਗ ਤੋੜ ਕੇ ਨਹੀਂ ਜਾਣਾ, ਕੁਛ ਨਹੀਂ ਜਾਣਾ, ਅਸੀਂ ਰਾਹ ਖੁੱਲੇਗਾ ਤਾਂ ਅਸੀਂ ਜਾਵਾਂਗੇ। ਔਰ ਉਹ ਕਹਿੰਦੇ ਕਿ ਹੁਣ ਜੇ ਹਾਈ ਕੋਰਟ ਦਾ ਫੈਸਲਾ ਹੈ, ਕੱਲ੍ਹ ਨੂੰ ਸੁਪਰੀਮ ਕੋਰਟ ਦਾ ਵੀ ਆਊਗਾ। ਸੋ ਇਸ ਪਹਿਲੂ ਦੇ ਉੱਤੇ ਹੁਣ ਕਿਵੇਂ ਅੱਗੇ ਵੱਧਦੀ ਹੈ Haryana ਸਰਕਾਰ, ਕੀ ਉਹ ਕੋਈ ਨਾਮ ਸੁਝਾਅ ਦਿੰਦੀ ਹੈ, ਕੀ ਉਹਨਾਂ ਦੇ ਉੱਤੇ ਚਰਚਾ ਹੁੰਦੀ ਹੈ, ਕੀ ਉਸ ਪਹਿਲੂ ਤੇ ਗੱਲ ਹੋਏਗੀ ਜਾਂ ਉਹ ਅਜੇ ਇਸ ਨੂੰ ਲੈ ਕੇ ਇੰਤਜ਼ਾਰ ਕਰੇਗੀ ਕਿ ਫੈਸਲਾ ਆ ਜਾਵੇ, ਅਜੇ ਵੀ ਟਾਲਣ ਦੀ ਕੋਸ਼ਿਸ਼ ਕਰੇਗੀ। ਕਿਉਂਕਿ ਜਦੋਂ ਉੱਥੇ ਹਵਾਲਾ ਆਇਆ ਅੱਜ ਸੁਣਵਾਈ ਦੇ ਦੌਰਾਨ, ਹਾਈ ਕੋਰਟ ਨੇ ਕਿਹਾ ਕਿ ਤੁਸੀਂ ਨੈਸ਼ਨਲ ਹਾਈਵੇ ਕਿਉਂ ਨਹੀਂ ਖੋਲ ਰਹੇ, ਕਿਸਾਨ ਨੇ ਜੇ ਬਿਨਾਂ ਟਰੈਕਟਰ ਤੋਂ Delhi ਜਾਣ ਫਿਰ ਵੀ ਰੋਕੋਗੇ?
ਹੂੰ ਹੂੰ।
ਇਹ ਵੀ ਸਵਾਲ ਆਇਆ।
ਜੀ।
ਜਦੋਂ ਇਹ ਸਵਾਲ ਆਇਆ ਤਾਂ Haryana ਸਰਕਾਰ ਦੇ ਵਕੀਲ ਨੇ ਕਿਹਾ ਕਿ ਜਨਾਬ ਤੁਸੀਂ ਉੱਥੇ ਜਾ ਕੇ ਦੇਖੋ, ਉਹਨਾਂ ਕੋਲ ਇਕੱਲੇ ਟਰੈਕਟਰ ਨਹੀਂ ਗੇ, ਉਹ ਤਾਂ ਕਰੇਨਾ ਚੱਕੀ ਫਿਰਦੇ ਨੇ ਜੀ, ਉਹਨਾਂ ਕੋਲ ਤਾਂ ਅਜਿਹੀਆਂ ਮਸ਼ੀਨਾਂ ਨੇ ਜੀ, ਹੈ ਨਾ, ਮਤਲਬ ਕਿ ਟੈਂਕ ਵਰਗੀਆਂ ਮਸ਼ੀਨਾਂ ਨੇ ਜੀ।
ਹੂੰ ਹੂੰ। ਜੀ।
ਸੋ ਇਹ ਹਵਾਲਾ ਦੇ ਕੇ ਉਹਨਾਂ ਨੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਰਾਹ ਨਹੀਂ ਖੋਲਣਾ।
ਜੀ।
ਸੋ ਪਰ ਹੁਣ ਇੱਕ ਹਫ਼ਤੇ ਦੇ ਵਿੱਚ ਕਿਹੜੀ ਉਹ ਕਮੇਟੀ ਬਣਾਉਂਦੇ ਨੇ, ਕਿਹੜੇ ਉਹ ਨਾਂ ਲਿਆਉਂਦੇ ਨੇ, ਕੀ ਜਥੇਬੰਦੀਆਂ ਨਾਲ ਤਾਲਮੇਲ ਕਰਦੇ ਨੇ, ਹੁਣ ਇਹ ਦੇਖਣ ਵਾਲੀ ਗੱਲ ਹੋਏਗੀ। ਫਿਰ ਬਾਕੀ ਅਗਲੀ ਸੁਣਵਾਈ ਤੇ ਦੇਖਦੇ ਹਾਂ ਸੁਪਰੀਮ ਕੋਰਟ ਕੀ ਰੁਖ ਅਖਤਿਆਰ ਕਰਦਾ ਜੀ।
ਜੀ। ਦੀਪਕ ਜੀ, ਇਹ ਦੱਸਿਓ, Dallewal ਤੇ Pandher ਨੇ ਸੰਸਦ ਜਾ ਕੇ Rahul Gandhi ਨਾਲ ਮੁਲਾਕਾਤ ਕੀਤੀ ਹੈ ਜੀ?
ਬਿਲਕੁਲ ਜੀ, ਬੇਸ਼ੱਕ ਕਿਸਾਨਾਂ ਲਈ Delhi ਦੂਰ ਹੋਵੇ, ਪਰ ਕਿਸਾਨ ਆਗੂਆਂ ਲਈ ਹੁਣ Delhi ਦੂਰ ਨਹੀਂ ਹੈ, ਹੈ ਨਾ।
ਹੂੰ।
ਸੋ ਉਹ ਅੱਜ Delhi ਪਹੁੰਚੇ, ਸੰਸਦ ਚੱਲ ਰਹੀ ਸੀ, ਸੰਸਦ ਦੇ ਵਿੱਚ Rahul Gandhi ਵੱਲੋਂ ਉਹਨਾਂ ਨੂੰ ਪਾਸ ਉਪਲਬਧ ਕਰਾਏ ਗਏ ਕਿ ਤੁਸੀਂ ਆਓ ਆਪਾਂ ਗੱਲ ਕਰਦੇ ਹਾਂ। ਅਸਲ 'ਚ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਜਿਨ੍ਹਾਂ ਨੇ ਧਰਨਾ ਲਾਇਆ ਹੋਇਆ, ਪੰਜ ਮਹੀਨੇ ਤੋਂ ਧਰਨਾ ਚੱਲ ਰਿਹਾ, ਉਹਨਾਂ ਨੇ ਇਹ ਫੈਸਲਾ ਕੀਤਾ ਸੀਗਾ ਲੰਘੇ ਦਿਨੀ ਕਿ ਆਪਾਂ ਪੰਦਰਾਂ ਅਗਸਤ ਵਾਲੇ ਦਿਨ ਟਰੈਕਟਰ ਮਾਰਚ ਕਰਨਾ ਦੇਸ਼ ਭਰ 'ਚ, ਆਪਾਂ ਜ਼ਿਲ੍ਹਾ ਪੱਧਰ ਤੇ ਰੋਸ ਮੁਜ਼ਾਹਰੇ ਰੈਲੀਆਂ ਕਰਨੀਆਂ।
ਜੀ।
ਇਸ ਦੌਰਾਨ ਉਹਨਾਂ ਨੇ ਤੈਅ ਕੀਤਾ ਕਿ ਭਾਜਪਾ ਦੇ ਸੰਸਦ ਮੈਂਬਰਾਂ ਨੂੰ ਛੱਡ ਕੇ ਬਾਕੀ ਸਾਰੇ ਸੰਸਦ ਮੈਂਬਰਾਂ ਤੱਕ ਆਪਾਂ ਅਪਰੋਚ ਕਰਨੀ ਹੈ।
ਹੂੰ ਹੂੰ।
ਇਸ ਅਪਰੋਚ ਦੇ ਹਵਾਲੇ ਨਾਲ ਜਦੋਂ Rahul Gandhi ਦੇ ਨਾਲ ਤਾਲਮੇਲ ਹੋਇਆ, ਕਹਿੰਦੇ ਕਿ ਉਹਨਾਂ ਦੇ ਲੀਡਰਾਂ ਨਾਲ, ਪੀਏ ਨਾਲ ਤਾਲਮੇਲ ਹੋਇਆ, ਤਾਂ Rahul Gandhi ਨੇ ਕਿਹਾ ਕਿ ਠੀਕ ਹੈ ਸੰਸਦ ਚ ਆ ਜਾਓ, ਮੈਂ ਮਿਲਦਾ ਤੁਹਾਨੂੰ।
ਹੂੰ ਹੂੰ।
ਹੁਣ Rahul Gandhi ਇਸ ਸਮੇਂ ਵਿਰੋਧੀ ਧਿਰ ਦਾ ਲੀਡਰ ਹੈ ਤੇ ਵਿਰੋਧੀ ਧਿਰ ਦੇ ਲੀਡਰ ਕੋਲ ਪੂਰੇ ਮੰਤਰੀਆਂ ਵਾਲੇ ਤਾਮਝਾਮ ਸਾਰਾ ਕੁਝ ਹੁੰਦਾ, ਉਹਦੇ ਕੋਲ ਉੱਥੇ ਦਫ਼ਤਰ ਵੀ ਹੈ, ਸਾਰਾ ਕੁਝ ਹੈ ਨਾ।
ਜੀ। ਹੂੰ ਹੂੰ।
ਸੋ ਇਸ ਲਈ ਅਗਲੇ ਨੇ ਫਿਰ ਆਪਣੀਆਂ ਉਹਨਾਂ ਸ਼ਕਤੀਆਂ ਦੀ ਵਰਤੋਂ ਕੀਤੀ ਤੇ ਉਹਨਾਂ ਨੇ ਪਾਸ ਬਣਾਤੇ ਕਿਸਾਨਾਂ ਲਈ, Dallewal ਹੋਰੀ, ਸਵਰਨ ਸਿੰਘ Pandher ਹੋਰੀ ਤੇ ਬਾਕੀ ਬਾਰਾਂ ਲਈ, ਮਤਲਬ ਵੱਖ-ਵੱਖ ਲੀਡਰਾਂ ਦੇ ਲਈ ਪਾਸ ਉਪਲਬਧ ਹੋ ਗਏ।
ਹੂੰ ਹੂੰ। ਜੀ।
ਪਰ ਜਦੋਂ ਕਿਸਾਨ ਸੰਸਦ ਪਹੁੰਚੇ ਤਾਂ ਸੰਸਦ ਟੱਪਣ ਨਹੀਂ ਦਿੱਤਾ ਉਹਨਾਂ ਨੂੰ, ਅੰਦਰ ਨਹੀਂ ਜਾਣ ਦਿੱਤਾ ਕਿਸਾਨ ਆਗੂਆਂ ਨੂੰ, ਉਹਨਾਂ ਨੂੰ ਰੋਕ ਲਿਆ।
ਹੂੰ ਹੂੰ।
ਪਾਸ ਹੁੰਦਿਆਂ, ਪੂਰੀ ਕਾਰਵਾਈ ਪੂਰੀ ਹੁੰਦਿਆਂ ਵਿਰੋਧੀ ਧਿਰ ਦੇ ਲੀਡਰ ਦੇ ਸੱਦੇ ਦੇ ਬਾਵਜੂਦ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ।
ਹੂੰ ਹੂੰ।
ਇੱਧਰ ਮੀਡੀਆ 'ਚ ਖਬਰਾਂ ਨਸ਼ਰ ਹੋਣ ਲੱਗੀਆਂ ਤੇ ਉੱਧਰ Rahul Gandhi ਕੋਲ ਖਬਰ ਪਹੁੰਚੀ, ਕਹਿੰਦੇ Rahul Gandhi ਨੇ ਕਿਹਾ ਕਿ ਵੀ ਏਦਾਂ ਕਿਉਂ ਰੋਕਦੇ ਹੋ, ਹੈਂ, ਕੀ ਇਹ ਕਿਸਾਨ ਨੇ ਇਸ ਲਈ ਰੋਕਦੇ ਹੋ ਕਿ ਕਿਸਾਨਾਂ ਨੂੰ ਸੰਸਦ 'ਚ ਆਉਣ ਦਾ ਹੱਕ ਨਹੀਂਗਾ? ਤੇ ਉਹ ਇਹੋ ਜਿਹਾ ਉਹਦਾ ਬਿਆਨ ਬੂਨ ਆਇਆ ਤੇ ਉਸ ਤੋਂ ਬਾਅਦ ਆਖਰ ਕਿਸਾਨ ਅੰਦਰ ਚਲੇ ਗਏ।
ਜੀ। ਹੂੰ ਹੂੰ।
ਤੇ ਜਦੋਂ ਅੰਦਰ ਗਏ, Rahul Gandhi ਨਾਲ ਮੁਲਾਕਾਤ ਹੋਈ ਤੇ ਇਹਨਾਂ ਨੇ ਆਪਣੀ ਉਹੀ ਮੰਗਾਂ ਕਿ ਐਮਐਸਪੀ ਵਾਲਾ ਮਸਲਾ ਹੈ ਜੀ, ਮੁਆਵਜ਼ੇ ਵਾਲਾ ਮਸਲਾ ਹੈ ਜੀ, ਕਿਸਾਨੀ ਕਰਜ਼ੇ ਵਾਲਾ ਮਸਲਾ ਹੈ ਜੀ, ਲਖੀਮਪੁਰ ਖੀਰੀ ਵਾਲਾ ਮਸਲਾ ਹੈ ਜੀ, ਕੀੜੇ ਮਾਰ ਦਵਾਈਆਂ ਵਾਲੇ ਨਕਲੀ ਬੀਜ, ਨਕਲੀ ਦਵਾਈਆਂ ਮਿਲਦੀਆਂ, ਉਹਦਾ ਮਸਲਾ ਜੀ। ਸੋ ਜਦੋਂ ਸਾਰੇ ਮੰਗਾਂ ਰੱਖੀਆਂ ਤੇ ਰਾਹੁਲ ਗਾਂਧੀ ਜੀ ਦਾ ਰਾਜਨੀਤਿਕ ਪਣਾ ਜਾਗ ਪਿਆ, ਫਿਰ ਫਿਰ ਉਹ ਰਾਜਨੀਤਿਕ ਲੀਡਰ ਕਿ ਰਾਹੁਲ ਗਾਂਧੀ ਕਹਿੰਦੇ ਕਿ ਅਸੀਂ ਜੇ ਸਾਡੀ ਸਰਕਾਰ ਹੁੰਦੀ ਅਸੀਂ ਐਮਐਸਪੀ ਦੇ ਦੇਣੀ ਸੀ,
ਹੂੰ ਹੂੰ
ਅਸੀਂ ਤਾਂ ਤਿਆਰੀ ਕੀਤੀ ਹੋਈ, ਪੂਰੀ ਪੜਚੋਲ ਕੀਤੀ ਹੋਈ ਸੀ। ਮਤਲਬ ਰਾਹੁਲ ਗਾਂਧੀ ਨੇ ਉਹਨਾਂ ਨੂੰ ਇਹ ਜਚਾਇਆ ਕਿ ਤੁਹਾਡਾ ਸਭ ਤੋਂ ਵੱਧ ਫਿਕਰ ਮੈਂ ਹੀ ਕਰ ਰਿਹਾ ਹੁਣ, ਮੈਨੂੰ ਇਹ ਕਿਸਾਨੀ ਦਾ ਫਿਕਰ ਹੈ ਤੇ ਜੇ ਮੈਂ ਹੁੰਦਾ ਸਰਕਾਰ 'ਚ ਜਾਂ ਮੇਰੀ ਸਰਕਾਰ ਹੁੰਦੀ ਤਾਂ ਕਿਸਾਨੀ ਦਾ ਭਲਾ ਹੋ ਜਾਣਾ ਹੋ ਜਾਣਾ ਸੀ।
ਹੂੰ
ਰਾਹੁਲ ਗਾਂਧੀ ਸ਼ਾਇਦ ਭੁੱਲ ਗਏ ਕਿ ਸਭ ਤੋਂ ਲੰਮਾ ਸਮਾਂ ਕੇਂਦਰ 'ਚ congress ਨੇ ਰਾਜ ਕੀਤਾ, ਤੁਹਾਡੇ ਕੋਲੇ ਗੱਦੀ ਰਹੀ ਹੈ, ਤੁਹਾਡੇ ਟੱਬਰ ਕੋਲੇ ਗੱਦੀ ਰਹੀ ਹੈ, ਤੇ ਉਸ ਸਮੇਂ ਵੀ ਸਵਾਮੀਨਾਥਨ ਰਿਪੋਰਟ ਦੀ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਪ੍ਰਦਰਸ਼ਨ ਸੀ।
ਹੂੰ ਜੀ।
ਤੁਹਾਡੇ ਕਾਰਜਕਾਲ 'ਚ ਵੀ ਕਿਸਾਨ ਖੁਦਕੁਸ਼ੀਆਂ ਹੋਈਆਂ, ਤੁਹਾਡੇ ਕਾਰਜਕਾਲ ਦੇ ਵਿੱਚ ਵੀ ਕਿਸਾਨਾਂ ਨਾਲ ਦੁਰਦਸ਼ਾ ਹੋਈ ਆ, ਸੋ ਇਸ ਲਈ ਉਸ ਸਮੇਂ ਭਲਾ ਕਿਉਂ ਨਹੀਂ?
ਹੂੰ
ਅਸਲ 'ਚ ਵਿਜੇ ਜੀ, ਇਹ Punjab ਦੀ ਰਾਜਨੀਤੀ ਨੂੰ ਜਿਹੜੇ ਸਮਝਦੇ ਆ ਉਹ ਸਮਝ ਸਕਦੇ ਆ।
ਜੀ।
ਜਦੋਂ ਅਕਾਲੀ ਭਾਜਪਾ ਦੀ ਸਰਕਾਰ ਸੀ ਤਾਂ Punjab ਦਾ ਸਭ ਤੋਂ ਵੱਧ ਫਿਕਰ ਕਰਦੇ ਸੀ ਕਾਂਗਰਸੀ ਤੇ ਆਪ ਵਾਲੇ।
ਹੂੰ
ਜਦੋਂ Punjab 'ਚ congress ਦੀ ਸਰਕਾਰ ਆ ਗਈ, Punjab ਦਾ ਫਿਕਰ ਹੋਣ ਲੱਗ ਗਿਆ ਆਮ ਆਦਮੀ ਵਾਲਿਆਂ ਨੂੰ ਤੇ ਅਕਾਲੀ ਦਲ ਵਾਲਿਆਂ ਨੂੰ, ਹੈ ਨਾ, ਭਾਜਪਾ ਵਾਲਿਆਂ ਨੂੰ।
ਹੂੰ
ਜਦੋਂ Punjab 'ਚ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਹੁਣ Punjab ਦਾ ਫਿਕਰ ਅਕਾਲੀ ਭਾਜਪਾ ਨੂੰ ਵੀ ਹੈ ਤੇ ਕਾਂਗਰਸੀਆਂ ਨੂੰ ਵੀ ਹੈ। ਮਤਲਬ ਜਿਹੜਾ ਤਾਂ ਸੱਤਾ 'ਚ ਹੈ ਉਹਨੂੰ ਫਿਕਰ ਹੁੰਦਾ ਕੁਰਸੀ ਦਾ, ਜਿਹੜਾ ਹੁੰਦਾ ਸੱਤਾ ਤੋਂ ਬਾਹਰ ਉਹਨੂੰ ਲੋਕਾਂ ਦਾ ਫਿਕਰ।
ਹੂੰ ਜੀ। ਹੂੰ
ਸੋ ਹੁਣ ਰਾਹੁਲ ਗਾਂਧੀ ਲਗਾਤਾਰ ਸੱਤਾ ਤੋਂ ਬਾਹਰ ਨੇ, ਇਸ ਲਈ ਉਹਨਾਂ ਨੂੰ ਕਿਸਾਨ ਦਿਖਦੇ ਨੇ, ਇਸ ਲਈ ਉਹਨਾਂ ਨੂੰ ਕਿਸਾਨਾਂ ਦਾ ਫਿਕਰ ਦਿਖਦਾ ਹੈ, ਵਿਰੋਧੀ ਧਿਰ 'ਚ ਨੇ।
ਜੀ ਜੀ।
ਸੋ ਜਦੋਂ ਸੱਤਾ 'ਚ ਹੁੰਦੇ ਨੇ ਫਿਰ ਨਹੀਂ ਦਿਖਦਾ। ਇਹ ਨਰਿੰਦਰ ਮੋਦੀ ਉਹੀ ਹੈ ਜਿਹੜਾ ਕਹਿੰਦਾ ਸੀਗਾ ਕਿ ਹਾਂ ਕਿਸਾਨਾਂ ਨੂੰ ਦਾ ਹੱਕ ਮਿਲਣਾ ਚਾਹੀਦਾ ਹੈ ਨਾ, ਜਿਹੜਾ ਕਹਿੰਦਾ ਸੀ ਕਿ ਕਿਸਾਨਾਂ ਦੀਆਂ ਫਸਲਾਂ ਦਾ ਮੁੱਲ ਦੁੱਗਣਾ ਹੋ ਜਾਣਾ ਵੀਹ ਸੌ ਬਾਈ ਤੱਕ, ਚੌਵੀ ਆ ਗਿਆ।
ਹੂੰ
ਇਸ ਲਈ ਇਹ ਇਹ ਵਰਤਾਰਾ ਰਾਹੁਲ ਗਾਂਧੀ ਠੀਕ ਹੈ। ਹੁਣ ਰਾਹੁਲ ਗਾਂਧੀ ਨੇ ਦੇਖਣਾ ਹੋਏਗਾ ਕਿ ਉਹਨੇ ਕਹਿ ਤਾਂ ਦਿੱਤਾ ਕਿ ਮੈਂ ਤੁਹਾਡਾ ਮੁੱਦਾ ਜੋੜ 'ਚ ਵੀ ਚੁੱਕੂੰਗਾ, ਮੈਂ ਤੁਹਾਡਾ ਮੁੱਦਾ ਸੰਸਦ 'ਚ ਵੀ ਚੁੱਕੂੰਗਾ। ਕੀ ਉਹਨਾਂ ਲਈ ਇੱਕ ਦਿਨ ਦਾ ਇਵੈਂਟ ਹੋਊਗਾ? ਹੈਂ, ਕੀ ਉਹ ਇਸ ਨੂੰ ਗੰਭੀਰ ਮੁੱਦਾ ਬਣਾਉਣਗੇ? ਦੇਸ਼ ਭਰ ਦੇ ਅੰਨਦਾਤੇ ਦਾ ਮਸਲਾ ਇਕੱਲੇ Punjab ਦਾ ਮਸਲਾ ਨਹੀਂ ਹੈ।
ਜੀ।
ਸੋ ਹੁਣ ਦੇਖਣ ਵਾਲੀ ਗੱਲ ਹੋਊਗੀ। ਚਲੋ ਕਿਸਾਨ ਆਗੂਆਂ ਲਈ ਵੀ ਅੱਜ ਖੁਸ਼ੀ ਦੀ ਗੱਲ ਹੋਊਗੀ ਕਿ ਚੱਲ ਰਾਹੁਲ ਗਾਂਧੀ ਨਾਲ ਵੀ ਫੋਟੋ ਖਿਚਾਏ। ਸੋ ਇਸ ਲਈ ਦੇਖਦੇ ਹਾਂ ਮਸਲਾ ਕਦੋਂ ਹੱਲ ਹੁੰਦਾ।
ਹੂੰ
ਇੱਥੇ ਬਰਫੀਆਂ ਖਿਲਾਉਣ ਨੂੰ ਲੈ ਕੇ, ਮੁੱਖ ਮੰਤਰੀਆਂ ਨਾਲ ਫੋਟੋ ਖਿਚਾਉਣ ਨੂੰ ਲੈ ਕੇ, ਹੈ ਨਾ, ਉਹ Delhi ਦੇ ਵਿੱਚ ਮੰਤਰੀਆਂ ਨਾਲ, ਖੇਤੀਬਾੜੀ ਮੰਤਰੀਆਂ ਨਾਲ ਮੁਲਾਕਾਤਾਂ ਨੂੰ ਲੈ ਕੇ ਬੜੇ ਵਿਵਾਦ ਹੁੰਦੇ ਰਹੇ ਨੇ। ਸੋ ਇਸ ਲਈ ਕਿਹੜਾ ਪਰਦੇ ਉਹ ਕਿਹਦੇ ਨਾਲ ਹੈ ਤੇ ਪਰਦੇ ਦੇ ਸਾਹਮਣੇ ਕਿਹਦੇ ਨਹੀਂ ਪਤਾ।
ਹੂੰ
ਰਾਜਨੀਤੀ ਇੱਥੇ ਵੀ ਹੋ ਰਹੀ ਹੈ, ਪਰ ਫਿਰ ਵੀ ਆਸ ਹੈ ਕਿ ਉਹਦੀ ਧਿਰ ਵਾਲੀ ਭੂਮਿਕਾ ਨਿਭਾ ਕੇ ਦਿਖਾਵੇ।
ਦੀਪਕ ਜੀ, ਇਹ ਦੱਸਿਓ, Haryana ਦੇ ਵਿੱਚ ਪੁਲਿਸ ਮੁਲਾਜ਼ਮਾਂ ਦਾ ਸਨਮਾਨ ਕੀਤਾ ਗਿਆ, ਪਰ Punjab ਨੂੰ ਇਹ ਤੋਂ ਇਤਰਾਜ਼ ਹੈ। Punjab ਨੂੰ ਕਾਹਤੇ ਇਤਰਾਜ਼ ਹੈ ਜੀ?
ਬਿਲਕੁਲ ਜੀ, Haryana ਡੀਜੀਪੀ ਹੋਰਾਂ ਨੇ ਮਤਲਬ ਨੂੰ ਮੈਡਲ ਦੇ ਕੇ ਸਨਮਾਨਿਤ ਕਰਨ ਦੇ ਲਈ ਕੁਝ ਨਾਮ ਭੇਜੇ ਤੇ ਉਹ ਜਿਹੜੇ ਨਾਮ ਭੇਜੇ ਗਏ ਨੇ ਉਹਨਾਂ ਤੇ Punjab ਨੇ ਇਤਰਾਜ਼ ਪ੍ਰਗਟਾਇਆ।
ਹੂੰ ਹੂੰ
ਇਤਰਾਜ਼ ਜਾਇਜ਼ ਹੈ।
ਅਸਲ ਦੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਉਹਨਾਂ ਨੇ ਇਹ ਇਤਰਾਜ਼ ਦੇ ਪੱਖੋਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੱਕ ਨੂੰ ਚਿੱਠੀ ਲਿਖੀ ਹੈ।
ਹੂੰ ਹੂੰ
ਇਹ ਉਹ ਪੁਲਿਸ ਅਫਸਰ ਨੇ ਜਨਾਬ ਜਿਨ੍ਹਾਂ ਨੇ Punjab ਦੇ ਕਿਸਾਨਾਂ ਤੇ ਤਸ਼ੱਦਦ ਢਾਇਆ।
ਹੂੰ
ਉਹਨਾਂ ਪੁਲਿਸ ਅਫਸਰਾਂ ਨੂੰ Haryana ਸਰਕਾਰ ਵੱਲੋਂ ਸਨਮਾਨਿਤ ਕਰਨ ਕਰਨ ਦੇ ਲਈ, ਉਹਨਾਂ ਨੂੰ ਮੈਡਲ ਪਾ ਕੇ ਉਹਨਾਂ ਦਾ ਮਾਣ ਵਧਾਉਣ ਦੇ ਲਈ ਇਹ ਪੱਤਰ ਜਾਰੀ ਹੋ ਰਹੇ ਨੇ, ਉਹਨਾਂ ਦੇ ਨਾਮ ਭੇਜੇ ਜਾ ਰਹੇ।
ਜੀ।
ਸੋ ਇਹ ਇੱਕ ਤਰ੍ਹਾਂ ਨਾਲ Punjab ਨੂੰ ਚਿੜਾਉਣ ਦੀ, ਖਿਝਾਉਣ ਦੀ ਜਾਂ ਕਿਸਾਨਾਂ ਨੂੰ ਨੀਵਾਂ ਦਿਖਾਉਣ ਦੀ ਨੂੰ Punjab ਨੇ ਇਤਰਾਜ਼ ਪ੍ਰਗਟਾਇਆ। Punjab ਦੇ ਵੱਖ-ਵੱਖ ਦਲਾਂ ਨੇ ਵੀ ਇਹਦੇ ਤੇ ਚਿੰਤਾ ਪ੍ਰਗਟ ਕੀਤੀ ਹੈ, ਕਿਸਾਨ ਜਥੇਬੰਦੀਆਂ ਦੇ ਬਿਆਨ ਆ ਰਹੇ ਨੇ ਔਰ Punjab ਵਿਧਾਨ ਸਭਾ ਦੇ ਸਪੀਕਰ ਨੇ ਇੱਕ ਕਦਮ ਅੱਗੇ ਵੱਧ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚਿੱਠੀ ਲਿਖ ਕੇ ਕਿਹਾ ਕਿ ਇਸ ਨੂੰ ਰੋਕਿਆ ਜਾਵੇ, ਇਹ ਦੇਸ਼ ਦੀ ਕਿਸਾਨੀ ਦਾ ਅਪਮਾਨ ਹੈ।
ਹੂੰ
ਮਤਲਬ ਹੁਣ ਮੈਡਲ ਇਸ ਗੱਲ ਦੀ ਬਹਾਦਰੀ ਦੇ ਮਿਲਣਗੇ ਕਿ ਹਾਂ ਤੁਸੀਂ Punjab ਦੇ ਕਿਸਾਨਾਂ ਦੇ ਡੰਡੇ ਮਾਰੇ, ਤੁਸੀਂ Punjab ਦੇ ਕਿਸਾਨਾਂ ਨੂੰ ਪਿੱਛੇ ਧੱਕਿਆ ਹੈ, ਤੁਸੀਂ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਵਰ੍ਹਾਏ, ਤੁਸੀਂ ਡਰੋਨ ਰਾਹੀਂ ਹਮਲਾ ਕੀਤਾ ਹੈ, ਤੁਸੀਂ ਉਹਨਾਂ ਦੇ ਛਰਰੇ ਮਾਰੇ, ਤੁਸੀਂ ਉਹਨਾਂ ਦੇ ਮਤਲਬ ਮੈਟਲ ਵਾਲੀਆਂ ਧਾਤਾਂ ਨਾਲ ਹਮਲਾ ਕੀਤਾ, ਤੁਸੀਂ ਪ੍ਰਿਤਪਾਲ ਨੂੰ ਤਸ਼ੱਦਦ ਢਾਇਆ, ਤੁਸੀਂ ਸ਼ੁਭਕਰਨ ਦੀ ਜਾਨ ਲਈ, ਇਹ ਮੈਡਲ ਮਿਲਣਗੇ ਇਸ ਗੱਲ ਦੇ।
ਹੂੰ ਹੂੰ
ਸੋ ਇਸ ਲਈ ਇਤਰਾਜ਼ ਜਾਇਜ਼ ਹੈ ਤੇ ਸਰਕਾਰਾਂ ਨੂੰ ਸਰਕਾਰਾਂ ਵਾਂਗ ਪੇਸ਼ ਆਉਣਾ ਚਾਹੀਦਾ।
ਹੂੰ
ਪੁਲਿਸ ਰੱਖਿਆ ਲਈ ਹੁੰਦੀ ਹੈ, ਪੁਲਿਸ ਗੁੰਡਾਗਰਦੀ ਕਰਨ ਲਈ ਨਹੀਂ ਹੁੰਦੀ ਤੇ ਗੁੰਡਾਗਰਦੀ ਦੇ ਇਨਾਮ ਨਹੀਂ ਹੁੰਦੇ।
ਜੀ ਹੂੰ ਜੀ।